ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸਾਜੀ ਨਿਵਾਜੀ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਗੁਰੂਆਂ ਦੇ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਾਧ ਸੰਗਤ ਜੀ ਪਿਆਲਾ ਪਿਆਉਣ ਆਏ ਨੇ। ਪਰ ਕਿਹੜਾ ਸਾਧ ਸੰਗਤ ਜੀ? ਸਾਧ ਸੰਗਤ ਜੀ ਗਿਆਨ ਦਾ ਪਿਆਲਾ ਹੈ, ਇਹ ਗੁਰੂ ਦਾ ਗਿਆਨ ਹੈ, ਬ੍ਰਹਮ ਰੂਪੀ ਗਿਆਨ। ਤੇ ਸਾਧ ਸੰਗਤ ਜੀ ਜੋ ਗੁਰੂ ਦਾ ਨਾਮ ਰੂਪੀ ਤੇ ਗਿਆਨ ਰੂਪੀ ਸਾਧ ਸੰਗਤ ਜੀ ਪਿਆਲਾ ਪੀ ਲੈਂਦਾ ਆ, ਦੁਨੀਆ ਦੇ ਸਾਰੇ ਜੋ ਨਸ਼ੇ ਨੇ ਸਾਧ ਸੰਗਤ ਜੋ ਫਿੱਕੇ ਪੈ ਜਾਂਦੇ ਨੇ ਤੇ ਦੂਸਰੇ ਨਸ਼ੇ ਕਰਨ ਦੀ ਲੋੜ ਹੀ ਨਹੀਂ ਪੈਂਦੀ ਸਾਧ ਸੰਗਤ ਜੀ। ਇਹ ਉਹ ਨਸ਼ਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਰਵਿਦਾਸ ਮਦਰਾ ਕਾ ਕਾ ਪੀਜੀਐ ਜੋ ਚੜੇ ਚੜੇ ਉਤਰਾਏ, ਨਾਮ ਮਹਾਰਸ ਪੀਜੀਐ ਜੋ ਚੜੇ ਨਹੀਂ ਉਤਰਾਏ। ਤੇ ਸਾਧ ਸੰਗਤ ਜੀ ਇਹ ਜੋ ਸ਼ਰਾਬ ਪੀਂਦੇ ਨੇ ਨਾ ਸਾਧ ਸੰਗਤ ਜੀ, ਉਹ ਸ਼ਰਾਬ ਹੈ ਜਿਹਨੇ ਸਾਡੇ ਬਹੁਤ ਬੱਚਿਆਂ ਦਾ ਜੋ ਭਵਿੱਖ ਹੈ ਉਹ ਖਰਾਬ ਕੀਤਾ। ਸਾਧ ਸੰਗਤ ਜੀ ਸਮਾਜ 'ਚ ਤੁਸੀਂ ਵੀ ਦੇਖਿਆ, ਮੈਂ ਵੀ ਬਹੁਤ ਦੇਖਿਆ ਆ ਕਿ ਭਾਈ ਇਸ ਸ਼ਰਾਬ ਕਰਕੇ ਬਹੁਤ ਸਾਰੇ ਬੱਚਿਆਂ ਦਾ ਜੋ ਭਵਿੱਖ ਹੈ ਸਾਧ ਸੰਗਤ ਜੀ ਜੋ ਉਹ ਹਨੇਰੇ ਦੇ ਵਿੱਚ ਹੈ। ਇਸ ਸ਼ਰਾਬ ਕਰਕੇ ਸਾਧ ਸੰਗਤ ਜੀ ਕਿੰਨੇ ਬੱਚਿਆਂ ਦੀ ਸਾਧ ਸੰਗਤ ਜੀ ਇਸ ਨਸ਼ੇ ਨੇ ਖੁਸ਼ੀ ਖੋਈ ਹੈ, ਇਸ ਸ਼ਰਾਬ ਨੇ। ਸਾਧ ਸੰਗਤ ਜੀ ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ ਸਾਧ ਸੰਗਤ ਜੀ ਕਿ ਜਦੋਂ ਕੋਈ ਵਿਆਹ ਸ਼ਾਦੀ ਹੋਵੇ ਨਾ ਕਿਸੇ ਦੇ, ਤੇ ਸਾਧ ਸੰਗਤ ਜੀ ਕੋਈ ਫੰਕਸ਼ਨ ਹੋਵੇ, ਉੱਥੇ ਲੋਕ ਸ਼ਰਾਬ ਪੀਂਦੇ ਨੇ ਤੇ ਸਾਧ ਸੰਗਤ ਜੀ ਜੋ ਜ਼ਿਆਦਾ ਸ਼ਰਾਬ ਪੀ ਲੈਂਦਾ ਭਾਈ ਉਹ ਡਿੱਗਦਾ ਹੈ, ਉਲਟੀਆਂ ਕਰਦਾ ਹੈ, ਇਹ ਸਾਧ ਸੰਗਤ ਜੀ ਬੜੇ ਅਜੀਬ ਅਜੀਬ ਜਿਹੀਆਂ ਹਰਕਤਾਂ ਕਰਦਾ ਤੇ ਲੋਕ ਸਾਧ ਸੰਗਤ ਜੀ ਹੱਸਦੇ ਨੇ। ਤੇ ਮੈਂ ਅਕਸਰ ਇੱਕ ਗੱਲ ਕਹਿਣਾ ਸਾਧ ਸੰਗਤ ਜੀ ਕਿ ਭਾਈ ਆਪਾਂ ਹੱਸਣਾ ਨਹੀਂ ਹੈ ਸਾਧ ਸੰਗਤ ਜੀ ਉਹਨਾਂ ਤੇ, ਕਿਉਂਕਿ ਸਾਧ ਸੰਗਤ ਜੀ ਕਦੇ ਸੋਚ ਕੇ ਵੇਖਿਓ, ਜਿਸ ਇਨਸਾਨ ਨੇ ਸ਼ਰਾਬ ਪੀਤੀ ਹੋਈ ਹੈ, ਜੋ ਥੱਲੇ ਲਿਟ ਰਿਹਾ ਹੈ, ਡਿੱਗ ਰਿਹਾ ਹੈ, ਬੈਠ ਰਿਹਾ ਹੈ, ਬੜੀਆਂ ਅਜੀਬ ਜਿਹੀਆਂ ਹਰਕਤਾਂ ਕਰ ਰਿਹਾ, ਕਿ ਭਾਈ ਉਹਦਾ ਸਾਹਮਣੇ ਉਹਦਾ ਪੁੱਤ ਬੈਠਾ ਹੋਵੇ, ਉਹਦੀ ਧੀ ਬੈਠੀ ਹੋਵੇ, ਉਹਦੀ ਪਤਨੀ ਬੈਠੀ ਹੋਵੇ, ਸਾਧ ਸੰਗਤ ਜੀ ਉਹਨਾਂ ਦੇ ਦਿਲ ਤੇ ਕੀ ਬੀਤੇਗੀ? ਜਿਨ੍ਹਾਂ ਦੇ ਪਿਤਾ ਜੀ ਨੇ ਸ਼ਰਾਬ ਪੀ ਰੱਖੀ ਤੇ ਲੋਕ ਉਸਦੇ ਹੱਸਦੇ ਨੇ ਭਾਈ। ਸਾਧ ਸੰਗਤ ਜੀ ਕਦੇ ਸੋਚ ਕੇ ਵੇਖਿਓ ਕਿ ਭਾਈ ਉਸ ਮਾਂ ਦੇ ਉੱਪਰ ਕੀ ਬੀਤਦੀ ਹੋਵੇਗੀ ਜਿਹਦਾ ਉਹ ਪੁੱਤ ਹੈ, ਉਸ ਦੀ ਘਰਵਾਲੀ ਦੇ ਉੱਪਰ ਕੀ ਬੀਤਦੀ ਹੋਵੇਗੀ ਸਾਧ ਸੰਗਤ ਜੀ ਜਿਹਦਾ ਉਹ ਪਤੀ ਹੈ, ਉਸ ਦੇ ਬੱਚਿਆਂ ਦੇ ਉੱਪਰ ਕੀ ਬੀਤਦੀ ਹੋਵੇਗੀ ਸਾਧ ਸੰਗਤ ਜੀ ਕਿ ਆਪਣੇ ਲੋਕ ਸਾਰੇ ਹੱਸ ਰਹੇ ਨੇ, ਸਾਰੇ ਸਾਧ ਸੰਗਤ ਜੀ ਵਧੀਆ ਆਨੰਦ ਮਾਣ ਰਹੇ ਨੇ ਤੇ ਉਹਨਾਂ ਦੇ ਪਿਤਾ ਜੀ ਨੇ ਸ਼ਰਾਬ ਪੀ ਰੱਖੀ ਹੈ। ਇਹ ਸਾਧ ਸੰਗਤ ਜੀ ਉਸ ਪਰਿਵਾਰ ਤੇ ਕੀ ਬੀਤਦੀ ਹੋਵੇਗੀ ਜਿਨ੍ਹਾਂ ਦਾ ਘਰ ਦਾ ਮੁਖੀ ਸ਼ਾਮ ਨੂੰ ਸ਼ਰਾਬ ਪੀ ਕੇ ਆਉਂਦਾ, ਬੱਚਿਆਂ ਵਾਸਤੇ ਕੁਝ ਲੈ ਕੇ ਨਹੀਂ ਆਉਂਦਾ ਸਾਧ ਸੰਗਤ ਜੀ, ਘਰੇ ਆ ਕੇ ਕਲੇਸ਼ ਹੁੰਦੇ ਨੇ। ਤੇ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਨਸ਼ੇ ਕਰਨ ਤੋਂ ਮਨਾ ਕੀਤਾ ਆ ਕਿ ਭਾਈ ਆਪਾਂ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਕਰਨਾ। ਜੇ ਨਸ਼ਾ ਕਰਨਾ ਸਾਧ ਸੰਗਤ ਜੀ ਗੁਰੂ ਦੇ ਗਿਆਨ ਦਾ ਕਰੋ, ਨਸ਼ਾ ਕਰਨਾ ਸਾਧ ਸੰਗਤ ਜੀ ਪ੍ਰਮਾਤਮਾ ਦੇ ਨਾਮ ਦਾ ਕਰੋ। ਤੇ ਜਦੋਂ ਵੀ ਕੋਈ ਨਸ਼ੇ ਵਾਲਾ ਸ਼ਰਾਬੀ ਇਨਸਾਨ ਸਾਡੇ ਸਾਹਮਣੇ ਆਵੇ ਨਾ ਸਾਧ ਸੰਗਤ ਜੀ, ਇੱਕ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਭਾਈ ਉਹਦੇ ਵਾਸਤੇ ਅਰਦਾਸ ਕਰਿਆ ਕਰੋ।
ਹਲਕੀ ਜਿਹੀ ਅਰਦਾਸ ਕਰਿਆ ਕਰੋ ਤੁਹਾਡੇ ਅੰਦਰ ਜੋ ਮਾਲਿਕ ਬੈਠਾ ਉਸ ਅੱਗੇ ਕਿ ਪ੍ਰਮਾਤਮਾ ਜੀ, ਤੁਹਾਡੇ ਚਰਨਾਂ 'ਚ ਅਰਦਾਸ ਬੇਨਤੀ ਹੈ, ਇਹ ਜੋ ਸਾਹਮਣੇ ਭਾਈ ਸਾਹਿਬ ਦਿਖ ਰਹੇ ਨੇ, ਬੜੀ ਬੁਰੀ ਹਾਲਤ ਹੈ। ਇਹ ਸਾਹਮਣੇ ਜੋ ਬੱਚਾ ਦਿਖ ਰਿਹਾ ਇਹਦੀ ਬੜੀ ਬੁਰੀ ਹਾਲਤ ਹੈ ਕਿ ਪ੍ਰਮਾਤਮਾ ਜੀ ਇਹਨੂੰ ਸੁਮੱਤ ਬਖਸ਼ੋ। ਪ੍ਰਮਾਤਮਾ ਦੀ ਇਹਦੀ ਜ਼ਿੰਦਗੀ ਦੇ ਵਿੱਚ ਵੀ ਨਾਮ ਸ਼ਬਦ ਆਵੇ, ਇਹਦੇ ਪਰਿਵਾਰ 'ਚ ਵੀ ਖੁਸ਼ੀਆਂ ਆਉਣ, ਇਹ ਵੀ ਨਸ਼ਾ ਛੱਡੇ ਤੇ ਇੱਕ ਸੰਸਾਰ ਦੇ ਵਿੱਚ ਇੱਕ ਚੰਗਾ ਇਨਸਾਨ ਬਣੇ। ਤੇ ਸਾਧ ਸੰਗਤ ਜੀ, ਉਹ ਜੋ ਅਰਦਾਸ ਹੈ ਨਾ, ਇਹ ਸਤਸੰਗੀ ਇਨਸਾਨ ਹੀ ਕਰ ਸਕਦਾ ਹੈ। ਸਾਧ ਸੰਗਤ ਜੀ, ਜਿਹਦੇ ਅੰਦਰ ਸਵਾਰਥ ਨਹੀਂ ਹੈ, ਜਿਹਨੂੰ ਪਤਾ ਕਿ ਭਾਈ ਸਤਸੰਗ ਕੀ ਹੁੰਦਾ ਆ, ਗੁਰੂ ਦਾ ਗਿਆਨ ਕੀ ਹੁੰਦਾ ਹੈ। ਤੇ ਸਾਧ ਸੰਗਤ ਜੀ, ਬੇਨਤੀ ਹੈ, ਅੱਜ ਤੋਂ ਬਾਅਦ ਕਦੇ ਵੀ ਕੋਈ ਨਸ਼ੇੜੀ, ਨਸ਼ੇ ਕਰਨ ਵਾਲਾ ਵਿਅਕਤੀ, ਕੋਈ ਸ਼ਰਾਬੀ, ਸ਼ਰਾਬ ਪੀਣ ਵਾਲਾ ਵਿਅਕਤੀ, ਸਾਧ ਸੰਗਤ ਜੀ ਕੋਈ ਵੀ ਦਿਖੇ ਲੇਟਿਆ ਹੈ, ਨਸ਼ਾ ਕਰ ਰਿਹਾ ਹੈ, ਭਾਈ ਉਹਦੇ ਵਾਸਤੇ ਅਰਦਾਸ ਕਰਿਆ ਕਰੋ, ਉਹਦੇ ਪਰਿਵਾਰ ਦੇ ਲਈ ਸਾਧ ਸੰਗਤ ਜੀ ਅਰਦਾਸ ਕਰਿਆ ਕਰੋ ਕਿ ਮਾਲਕਾ ਇਹ ਵੀ ਆਮ ਲੋਕਾਂ ਦੀ ਤਰ੍ਹਾਂ ਬਿਨਾਂ ਨਸ਼ੇ ਕੀਤੇ ਘਰੇ ਜਾਵੇ। ਇਹ ਵੀ ਸਾਧ ਸੰਗਤ ਜੀ, ਜਿਸ ਮਾਂ ਦੇ ਪੁੱਤ ਵਧੀਆ ਕਾਮਯਾਬ ਹੋ ਜਾਂਦੇ ਨੇ, ਮਾਂ ਕਿੰਨਾ ਫਕਰ ਨਾਲ ਸਾਧ ਸੰਗਤ ਜੀ ਸੀਨਾ ਚੌੜਾ ਕਰਦੀ ਹੈ, ਪਿਤਾ ਦਾ ਕਿੰਨਾ ਸੀਨਾ ਚੌੜਾ ਹੁੰਦਾ ਹੈ। ਤੇ ਭਾਈ ਉਸ ਲਈ ਵੀ ਅਰਦਾਸ ਬੇਨਤੀ ਕਰੋ, ਕੀ ਪਤਾ ਸਾਧ ਸੰਗਤ ਜੀ ਕਦੋਂ ਤੁਹਾਡੀ ਅਰਦਾਸ ਪ੍ਰਮਾਤਮਾ ਕਬੂਲ ਕਰ ਲਵੇ ਤੇ ਤੁਹਾਡੀ ਅਰਦਾਸ ਕਰਕੇ ਕੀ ਪਤਾ ਕਿਸੇ ਦੇ ਘਰੇ ਖੁਸ਼ੀਆਂ ਆ ਜਾਣ। ਤੇ ਸਤਿਗੁਰ ਜੀ ਸਾਨੂੰ ਵੀ ਸਮਝਾਉਂਦੇ ਨੇ, ਦੇਹੋ ਕਲਾਲੀ ਏਕ ਪਿਆਲਾ, ਐਸਾ ਅਵਧ ਹੋਏ ਮਤਵਾਲਾ। ਕਿ ਸਾਧ ਸੰਗਤ ਜੀ, ਇੱਕ ਪਿਆਲਾ ਸ਼ਰਾਬ ਦੀ ਦੁਕਾਨ ਤੋਂ ਮਿਲਦਾ ਆ ਤੇ ਭਾਈ ਇੱਕ ਪਿਆਲਾ ਗੁਰੂ ਦੀ ਦੁਕਾਨ ਤੋਂ ਵੀ ਮਿਲਦਾ ਹੈ। ਸਤਿਗੁਰ ਜੀ ਆਂਦੇ ਨੇ ਨਾ ਵਪਾਰ ਕਰਨ ਵਾਸਤੇ, ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਤੇ ਸਾਧ ਸੰਗਤ ਜੀ, ਆਓ ਆਪਾਂ ਵੀ ਵਪਾਰ ਕਰੀਏ। ਤੇ ਸਾਧ ਸੰਗਤ ਜੀ, ਗੁਰੂ ਸਾਨੂੰ ਪਿਆਲਾ ਪਿਆਉਣਗੇ ਉਸ ਵਪਾਰ ਦੇ ਵਿੱਚ। ਤੇ ਸਾਧ ਸੰਗਤ ਜੀ, ਜਿਸਨੇ ਵੀ ਉਹ ਪਿਆਲਾ ਤੇ ਸਾਧ ਸੰਗਤ ਜੀ ਜਿਸਨੇ ਵੀ ਉਹ ਪਿਆਲਾ ਪੀ ਲਿਆ ਨਾ ਸਾਧ ਸੰਗਤ ਜੀ, ਉਹ ਵਿਰਾਗੀ ਬਣ ਜਾਂਦਾ ਹੈ। ਉਹ ਰਹੇਗਾ ਸੰਸਾਰ ਦੇ ਵਿੱਚ, ਸਾਧ ਸੰਗਤ ਜੀ ਸੰਸਾਰ ਦੇ ਵਿੱਚ ਰਹੇਗਾ, ਪਰ ਉਹਦਾ ਜੋ ਮਨ ਆ ਉਹ ਅਹੰਕਾਰ 'ਚ ਜੁੜਿਆ ਰਹੇਗਾ। ਭਾਈ ਲੋਕਾਂ ਨੂੰ ਦਿਖੇਗਾ ਕਿ ਸਾਡੇ ਵਿਚਕਾਰ ਬੈਠਾ ਹੈ। ਸਾਧ ਸੰਗਤ ਜੀ ਕੰਮ ਵੀ ਕਰੇਗਾ, ਸੁੱਖ ਦੁੱਖ 'ਚ ਰਿਸ਼ਤੇਦਾਰੀਆਂ 'ਚ ਵੀ ਜਾਏਗਾ, ਪਰ ਉਹਦਾ ਜੋ ਮਨ ਹੈ ਸਾਧ ਸੰਗਤ ਜੀ ਉਹ ਅਹੰਕਾਰ ਦੇ ਵਿੱਚ ਹੋਏਗਾ। ਦੇਹੋ ਕਲਾਲੀ ਏਕ ਪਿਆਲਾ। ਤੇ ਸਾਧ ਸੰਗਤ ਜੀ ਆਓ ਸੰਤਾਂ ਦੇ ਪਾਸੋਂ, ਕਲਾਲੀ ਸਾਧ ਸੰਗਤ ਜੀ ਸੰਤ ਨੂੰ ਕਿਹਾ ਗਿਆ ਹੈ। ਤੇ ਸਾਧ ਸੰਗਤ ਜੀ ਆਓ ਆਪਾਂ ਵੀ ਮੰਗੀਏ ਕਿ ਗੁਰੂ ਜੀ ਮੈਨੂੰ ਵੀ ਇੱਕ ਨਾਮ ਰੂਪੀ ਜੋ ਸ਼ਬਦ ਹੈ ਉਸ ਦਾ ਪਿਆਲਾ ਪਿਆ ਦਿਓ, ਮੈਨੂੰ ਇੱਕ ਭਗਤੀ ਦਾ ਪਿਆਲਾ ਪਿਆ ਦਿਓ। ਐਸਾ ਅਵਧ ਹੋਏ ਮਤਵਾਲਾ। ਤੇ ਸਾਧ ਸੰਗਤ ਜੀ ਜੋ ਉਹ ਪਿਆਲਾ ਪੀ ਲੈਂਦਾ ਹੈ ਨਾ ਸਾਧ ਸੰਗਤ ਜੀ, ਉਹ ਮਤਵਾਲਾ ਬਣ ਜਾਂਦਾ। ਮਤਵਾਲਾ ਮਤਲਬ ਸਾਧ ਸੰਗਤ ਜੀ ਮਸਤ। ਤੇ ਸਾਧ ਸੰਗਤ ਜੀ ਮਸਤ ਦਾ ਮਤਲਬ ਕੀ ਹੁੰਦਾ ਹੈ?
ਉਸਤਤ ਨਿੰਦਾ ਦਉ ਤਿਆਗੈ। ਸਾਧ ਸੰਗਤ ਜੀ, ਜਿਹਨੂੰ ਸੰਸਾਰ ਦੇ ਵਿੱਚ ਕੋਈ ਉਹਦੀ ਪ੍ਰਸ਼ੰਸਾ ਕਰੇ ਉਹਨੂੰ ਕੋਈ ਫਰਕ ਨਾ ਪਵੇ। ਸਾਧ ਸੰਗਤ ਜੀ, ਕੋਈ ਉਹਨੂੰ ਬੁਰਾ ਕਵੇ ਉਹਨੂੰ ਕੋਈ ਫਰਕ ਨਾ ਪਵੇ। ਉਹ ਸਿਰਫ ਸੱਚ ਦੇ ਨਾਲ ਖੜਾ ਹੁੰਦਾ, ਆਪਣੇ ਅੰਦਰ ਬੈਠੇ ਮਾਲਕ ਨੂੰ ਜਾਣਦਾ ਹੈ। ਸਾਧ ਸੰਗਤ ਜੀ, ਉਹਦੀ ਜ਼ਿੰਦਗੀ 'ਚ ਸੁੱਖ ਆਵੇ ਦੁੱਖ ਆਵੇ ਉਹਨੂੰ ਕੋਈ ਫਰਕ ਨਹੀਂ ਪੈਂਦਾ। ਮਾਲਕ ਸੁੱਖ ਵੀ ਤੇਰਾ ਤੇ ਦੁੱਖ ਵੀ ਤੇਰਾ। ਸਾਧ ਸੰਗਤ ਜੀ, ਸੁੱਖਾਂ ਦੇ ਵਿੱਚ ਜੋ ਮਸਤ ਇਨਸਾਨ ਹੈ ਉਹ ਪ੍ਰਮਾਤਮਾ ਦਾ ਸ਼ੁਕਰਾਨਾ ਕਰੇਗਾ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਤੇ ਸਾਧ ਸੰਗਤ ਜੀ, ਦੁੱਖ ਦੇ ਵਿੱਚ ਉਹ ਅਰਦਾਸ ਕਰੇਗਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਤੇ ਸਾਧ ਸੰਗਤ ਜੀ, ਇਹ ਇਹ ਮਸਤ ਹੁੰਦੇ ਨੇ ਭਾਈ, ਉਹ ਸਾਰਾ ਦਿਨ ਰਾਤ ਨਾਮ ਖੁਮਾਰੀ ਨਾਨਕਾ ਚੜੀ ਰਹੈ ਦਿਨ ਰਾਤ। ਤੇ ਸਾਧ ਸੰਗਤ ਜੀ, ਆ ਜਿਵੇਂ ਹੁਣ ਆਪਣੀ ਕਲਾਸ ਚੱਲ ਰਹੀ ਹੈ, ਤੁਸੀਂ ਦੇਖਿਆ ਪਾਠਸ਼ਾਲਾ ਸਵੇਰੇ ਚਾਰ ਵਜੇ ਸ਼ੁਰੂ ਹੁੰਦੀ ਹੈ ਤੇ ਸਾਧ ਸੰਗਤ ਜੀ ਚਾਰ ਵਜੇ ਸ਼ੁਰੂ ਹੋ ਕੇ ਸ਼ਾਮਾਂ ਤੱਕ ਚੱਲਦੀ ਹੈ। ਸਾਰਾ ਦਿਨ ਕਲਾਸਾਂ ਲੱਗਦੀਆਂ ਨੇ ਭਾਈ, ਸਾਰਾ ਦਿਨ ਲੋਕ ਭਰ ਭਰ ਕੇ ਪਿਆਲੇ ਪੀ ਰਹੇ ਨੇ। ਜਦੋਂ ਵੀ ਸਮਾਂ ਲੱਗਦਾ ਹੈ ਭਾਈ ਗੁਰਬਾਣੀ ਨਾਲ ਜੁੜ ਜਾਂਦੇ ਨੇ। ਜਦੋਂ ਵੀ ਵਕਤ ਲੱਗਦਾ ਸਾਧ ਸੰਗਤ ਜੀ, ਮੇਰੀਆਂ ਮਾਤਾਵਾਂ, ਭੈਣਾਂ, ਵੀਰ, ਸਾਧ ਸੰਗਤ ਜੀ ਦਿਨੇ ਵੀ ਅਭਿਆਸ ਕਰਦੇ ਨੇ, ਸ਼ਾਮ ਨੂੰ ਵੀ, ਜਿਹਨੂੰ ਜਦੋਂ ਸਮਾਂ ਲੱਗ ਰਿਹਾ ਭਾਈ ਉਹ ਪਿਆਲਾ ਪੀ ਰਿਹਾ, ਗੁਰਬਾਣੀ ਸਿੱਖ ਰਹੇ ਨੇ ਪੂਰੇ ਭਾਰਤ ਦੇ ਲੋਕ। ਸਾਧ ਸੰਗਤ ਜੀ, ਕਈ ਵੀਰ ਮੇਰੇ ਐਸੇ ਨੇ ਭਾਈ ਨੌਕਰੀਆਂ ਤੋਂ ਵਾਪਸ ਆ ਕੇ ਸਾਧ ਸੰਗਤ ਜੀ ਲੋਕ ਸ਼ਾਮ ਨੂੰ ਟੀਵੀ ਦੇਖਦੇ ਨੇ, ਮੋਬਾਈਲ ਦੇਖਦੇ ਨੇ, ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਨੇ, ਪਰ ਸਾਧ ਸੰਗਤ ਜੀ ਉਹ ਜੋ ਵੀਰ ਨੇ ਡਿਊਟੀ ਤੋਂ ਘਰ ਵਾਪਸ ਆ ਕੇ ਸਾਧ ਸੰਗਤ ਜੀ, ਨਹੀਂ ਤਾਂ ਸਰਕਾਰੀ ਨੌਕਰੀ ਵਾਲਿਆਂ ਦੀ ਸੋਚ ਕੁਝ ਹੋਰ ਹੀ ਹੁੰਦੀ ਹੈ। ਤੇ ਸਾਧ ਸੰਗਤ ਜੀ ਆ ਕੇ ਪ੍ਰੈਕਟਿਸ ਵੀ ਕਰਦੇ ਨੇ, ਅਭਿਆਸ ਕਰ ਰਹੇ ਨੇ ਗੁਰਬਾਣੀ ਦਾ ਤੇ ਸਤਸੰਗ ਵੀ ਸੁਣਦੇ ਨੇ। ਤੇ ਇਹੀ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਇਹ ਮਸਤ ਹੋ ਜਾਂਦੇ ਨੇ, ਇਹ ਸੁੱਖ ਦੇ ਵਿੱਚ ਵੀ ਪ੍ਰਮਾਤਮਾ ਨੂੰ ਯਾਦ ਰੱਖਦੇ ਨੇ ਤੇ ਦੁੱਖ ਦੇ ਵਿੱਚ ਵੀ। ਸਾਧ ਸੰਗਤ ਜੀ ਨਾ ਸੁੱਖ 'ਚ ਡੋਲਣਗੇ, ਕਿਉਂਕਿ ਸੁੱਖ ਵੀ ਸਾਨੂੰ ਡੋਲਾ ਦਿੰਦਾ ਆ ਇਨਸਾਨ। ਸਾਧ ਸੰਗਤ ਜੀ ਸੁੱਖ 'ਚ ਵੀ ਪ੍ਰਮਾਤਮਾ ਨੂੰ ਭੁੱਲ ਜਾਂਦਾ ਹੈ ਤੇ ਦੁੱਖ ਦੇ ਵਿੱਚ ਸਾਧ ਸੰਗਤ ਜੀ ਪ੍ਰਮਾਤਮਾ ਤੋਂ ਬੰਦੇ ਦਾ ਵਿਸ਼ਵਾਸ ਉੱਠ ਜਾਂਦਾ ਹੈ। ਦੁੱਖ ਦੇ ਵਿੱਚ ਕਈ ਸਿਮਰਨ ਕਰਦੇ ਨੇ, ਰੱਬ ਅੱਗੇ ਅਰਦਾਸ ਬੇਨਤੀ ਕਰਨਗੇ, ਪਰ ਸਾਧ ਸੰਗਤ ਜੀ ਉਸ ਅਰਦਾਸ ਦੇ ਵਿੱਚ ਨਾ ਸਵਾਰਥ ਹੁੰਦਾ ਹੈ। ਜਿੱਦੇ ਅਰਦਾਸ ਪੂਰੀ ਹੋ ਗਈ ਸਾਧ ਸੰਗਤ ਜੀ ਫਿਰ ਪ੍ਰਮਾਤਮਾ ਨੂੰ ਭੁੱਲ ਗਏ। ਤੇ ਆਓ ਸਾਧ ਸੰਗਤ ਜੀ, ਭਾਵੇਂ ਸੁੱਖ ਹੈ ਭਾਵੇਂ ਦੁੱਖ ਹੈ, ਆਪਾਂ ਗੁਰੂ ਦਾ ਪੱਲਾ ਫੜ ਲਿਆ ਸਾਧ ਸੰਗਤ ਜੀ ਕਦੇ ਨਹੀਂ ਜੀ ਛੱਡਣਾ। ਤੇ ਅਸੀਂ ਗੁਰੂ ਨੂੰ ਹੱਥ ਫੜਾ ਦਈਏ ਸਾਧ ਸੰਗਤ ਜੀ, ਹੋ ਸਕਦਾ ਭਾਈ ਸਾਡੇ ਹੱਥਾਂ ਦੇ ਵਿੱਚੋਂ ਗੁਰੂ ਦਾ ਪੱਲਾ ਛੁੱਟ ਜਾਵੇ, ਪਰ ਜੇ ਇੱਕ ਵਾਰ ਗੁਰੂ ਨੇ ਪੱਲਾ ਫੜ ਲਿਆ, ਹੱਥ ਫੜ ਲਿਆ ਸਾਧ ਸੰਗਤ ਜੀ ਕਦੇ ਨਹੀਂ ਜੀ ਛੱਡੇਗਾ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਕਹੈ ਕਲਾਲੀ ਪਿਆਲਾ ਦੇਉ ਪੀਵਨ ਹਾਰੇ ਕਾ ਸਿਰ ਲੋ। ਪਹਿਲੀ ਪੰਕਤੀ 'ਚ ਸਤਿਗੁਰੂ ਜੀ ਪਿਆਲਾ ਮੰਗਦੇ ਨੇ ਕਿ ਭਾਈ ਗੁਰੂਆਂ ਤੋਂ ਪਿਆਲਾ ਮੰਗੋ। ਇਹ ਉਹ ਨਸ਼ਾ ਹੈ ਸਾਧ ਸੰਗਤ ਜੀ ਜੋ ਇੱਕ ਵਾਰ ਚੜ ਗਿਆ ਤੇ ਗਿਆਨ ਹੀ ਗਿਆਨ ਹੈ, ਬ੍ਰਹਮ ਗਿਆਨ ਹੈ।
ਦੇਹੋ ਕਲਾਲੀ ਏਕ ਪਿਆਲਾ, ਐਸਾ ਅਵਧ ਹੋਏ ਮਤਵਾਲਾ। ਤੇ ਸਾਧ ਸੰਗਤ ਜੀ, ਕਹੇ ਕਲਾਲੀ ਪਿਆਲਾ ਦੇਉ। ਸਾਧ ਸੰਗਤ ਜੀ, ਗੁਰੂ ਕਹਿੰਦੇ ਨੇ, ਸੰਤ ਕਹਿੰਦੇ ਨੇ ਕਿ ਭਾਈ ਮੈਂ ਪਿਆਲਾ ਤਾਂ ਦੇ ਦਿੰਨਾ ਆ, ਪੀਵਣ ਹਾਰੇ ਕਾ ਸਿਰ ਲਿਉ, ਪਰ ਇੱਕ ਸ਼ਰਤ ਹੈ ਕਿ ਭਾਈ ਮੈਨੂੰ ਸਿਰ ਚਾਹੀਦਾ ਹੈ। ਜੋ ਕੋ ਪ੍ਰੇਮ ਖਿਲਣ ਕੋ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਸਾਧ ਸੰਗਤ ਜੀ, ਜੇ ਕਿਸੇ ਨੇ ਨਾਮ ਦਾ ਗਿਆਨ ਦਾ ਪਿਆਲਾ ਪੀਣਾ ਹੋਵੇ ਨਾ, ਤਾਂ ਆਪਣਾ ਜੋ ਸਰ ਹੈ ਉਹ ਹਥੇਲੀ ਤੇ ਰੱਖ ਕੇ ਆਵੇ। ਹੁਣ ਸਾਧ ਸੰਗਤ ਜੀ, ਇਹ ਕੋਈ ਆਮ ਗੱਲ ਤਾਂ ਨਹੀਂ ਹੈ ਕਿ ਭਾਈ ਸਿਰ ਕੱਟ ਕੇ ਆਪਾਂ ਹਥੇਲੀ ਤੇ ਰੱਖ ਦਈਏ। ਤੇ ਸਾਧ ਸੰਗਤ ਜੀ, ਸਿਰ ਹਥੇਲੀ ਤੇ ਰੱਖਣ ਦਾ ਤੇ ਸਿਰ ਦੇਣ ਦਾ ਮਤਲਬ ਇਹ ਹੈ ਕਿ ਭਾਈ ਤੁਹਾਡੇ ਮਨ ਦੇ ਵਿੱਚ ਨਾ ਗੁਰੂ ਦੀ ਸੋਚ ਆ ਜਾਵੇ। ਕਹੇ ਕਲਾਲੀ ਪਿਆਲਾ ਦੇਉ, ਪੀਵਣ ਹਾਰੇ ਕਾ ਸਿਰ ਲਊ। ਕਿ ਬੇਟਾ ਤੈਨੂੰ ਨਾਮ ਰੂਪੀ ਪਿਆਲਾ ਤਾਂ ਦੇ ਦਿੰਨੇ ਆ, ਪਰ ਸਾਨੂੰ ਤੇਰਾ ਸਿਰ ਚਾਹੀਦਾ ਹੈ। ਤੇ ਸਿਰ ਦੇਣ ਦਾ ਮਤਲਬ ਸਾਧ ਸੰਗਤ ਜੀ ਕਿ ਭਾਈ ਆਪਣੀ ਅਹੰਕਾਰ ਨੂੰ ਖਤਮ ਕਰ, ਆਪਣੇ ਆਪ ਨੂੰ ਖਤਮ ਕਰ ਤੇ ਆਪਣੇ ਮਨ ਦੇ ਵਿੱਚ ਗੁਰੂ ਦੀ ਸੋਚ ਵਸਾ। ਸਾਧ ਸੰਗਤ ਜੀ, ਜਿਹਦੇ ਮਨ ਦੇ ਵਿੱਚ ਗੁਰੂ ਦੀ ਸੋਚ ਹੋਵੇ ਉਹਨੂੰ ਹੀ ਗੁਰਮੁਖ ਕਹਿੰਦੇ ਨੇ। ਇਹ ਨਹੀਂ ਹੈ ਕਿ ਭਾਈ ਇੱਕ ਗੁਰੂ ਜੋ ਗੁਰੂ ਨੇ ਕਿਹਾ ਉਹ ਕੱਪੜੇ ਪਾ ਕੇ ਆਪਾਂ ਗੁਰਮੁਖ ਬਣ ਜਾਵਾਂਗੇ। ਨਹੀਂ ਸਾਧ ਸੰਗਤ ਜੀ, ਜਦੋਂ ਸਾਡੇ ਮਨ ਦੇ ਵਿੱਚ ਗੁਰੂ ਦੀ ਸੋਚ ਆ ਗਈ, ਜੋ ਗੁਰੂ ਦੇ ਵਚਨ ਵਸ ਗਏ, ਸਾਧ ਸੰਗਤ ਜੀ ਉਸ ਦਿਨ ਅਸੀਂ ਪੂਰੇ ਗੁਰੂ ਦੇ ਪੱਕੇ ਚੇਲੇ ਬਣ ਜਾਵਾਂਗੇ। ਸਾਧ ਸੰਗਤ ਜੀ, ਕਹੇ ਕਲਾਲੀ ਪਿਆਲਾ ਦੇਉ, ਪੀਵਣ ਹਾਰੇ ਕਾ ਸਿਰ। ਸਾਧ ਸੰਗਤ ਜੀ, ਆਪਣਾ ਸਰ ਸਿਰ ਜੋ ਹੈ ਉਹ ਭੇਟ ਕਰਨਾ ਪੈਂਦਾ ਹੈ ਤੇ ਸਿਰ ਵੱਢਣਾ ਨਹੀਂ ਪੈਂਦਾ ਸਾਧ ਸੰਗਤ ਜੀ ਕਿ ਭਾਈ ਆਪਣਾ ਸਿਰ ਵੱਢ ਦੋ ਤੇ ਸਾਧ ਸੰਗਤ ਜੀ ਫਿਰ ਤਾਂ ਸਾਡੀ ਜੀਵਨ ਲੀਲਾ ਖਤਮ ਹੀ ਹੋ ਗਈ ਨਾ। ਸਿਰ ਦੇਣ ਦਾ ਮਤਲਬ ਸਾਧ ਸੰਗਤ ਜੀ ਕਿ ਭਾਈ ਆਪਣੇ ਅੰਦਰ ਦਾ ਹੰਕਾਰ, ਲਾਲਚ, ਈਰਖਾ, ਨਿੰਦਾ, ਚੁਗਲੀ, ਵਹਿਮ, ਭਰਮ ਸਭ ਖਤਮ ਕਰਕੇ ਆਪਣੇ ਮਨ ਨੂੰ ਬਿਲਕੁਲ ਸਾਫ਼ ਕਰੋ ਤੇ ਗੁਰੂ ਦੀ ਸੋਚ ਉਹਦੇ ਵਿੱਚ ਵਸਾ ਲਓ। ਇਹਨੂੰ ਕਹਿੰਦੇ ਨੇ ਭਾਈ ਗੁਰੂ ਅੱਗੇ ਸਿਰ ਨੂੰ ਭੇਟ ਕਰ ਦੇਣਾ ਕਿ ਗੁਰੂ ਜੀ ਜੋ ਤੁਹਾਡੇ ਵਚਨ ਨੇ ਬਸ ਉਹੀ ਮੈਂ ਮੇਰੀ ਜ਼ਿੰਦਗੀ ਦੇ ਵਿੱਚ ਨੇ, ਜੋ ਤੁਸੀਂ ਕਹੋਗੇ ਅੱਜ ਤੋਂ ਬਾਅਦ ਅੱਜ ਮੈਂ ਉਹੀ ਕਰਾਂਗਾ, ਮੈਂ ਕੋਈ ਐਸਾ ਕੰਮ ਨਹੀਂ ਕਰਾਂਗਾ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਪਸੰਦ ਨਾ ਹੋਵੇ। ਤੇ ਸਾਧ ਸੰਗਤ ਜੀ ਆਪਾਂ ਕੀ ਕਰਦੇ ਹਾਂ, ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਵੀ ਕਹਿ ਰਹੇ ਹਾਂ ਤੇ ਨਾਲ ਨਾਲ ਸਾਧ ਸੰਗਤ ਜੀ ਆਪਣੇ ਅੰਦਰ ਪਖੰਡ ਵੀ ਖਤਮ ਨਹੀਂ ਹੋ ਰਿਹਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਕਹਿੰਦੇ ਨੇ ਭਾਈ ਤੇਰੇ ਅੰਦਰ ਹੀ ਰੱਬ ਹੈ, ਆਪਾਂ ਬਾਹਰ ਲੱਭ ਰਹੇ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸਾਧ ਸੰਗਤ ਜੀ ਆਪਾਂ ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਹਾਂ। ਸਤਿਗੁਰੂ ਜੀ ਕਹਿੰਦੇ ਨੇ ਨਾਮ ਤੇਰੇ ਕੀ ਜੋਤ ਲਗਾਈ। ਸਾਧ ਸੰਗਤ ਜੀ ਆਪਾਂ ਦੂਜੀਆਂ ਜੋਤਾਂ ਦੇ ਪਿੱਛੇ ਫਿਰਦੇ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਮਨ ਹੀ ਪੂਜਾ ਮਨ ਹੀ ਧੂਪ। ਸਾਧ ਸੰਗਤ ਜੀ ਆਪਾਂ ਪਤਾ ਨਹੀਂ ਕਿੰਨੀਆਂ ਧੂਪਾਂ ਕਿੰਨੇ ਪੈਸੇ ਲਗਾ ਦਿੰਨੇ ਉਹਦੇ ਤੇ। ਤੇ ਸਾਧ ਸੰਗਤ ਜੀ ਸਿਰ ਦੇਣ ਦਾ ਮਤਲਬ ਇਹੀ ਹੈ ਕਿ ਭਾਈ ਮੈਨੂੰ ਗੁਰੂ ਦੇ ਵਚਨਾਂ ਤੇ ਪੂਰਨ ਭਰੋਸਾ ਹੈ। ਤੇ ਭਾਈ ਜੀ ਨੇ ਗੁਰੂਆਂ ਦੇ ਵਚਨਾਂ ਤੇ ਭਰੋਸਾ ਕੀਤਾ ਹੈ ਨਾ ਸਾਧ ਸੰਗਤ ਜੋ ਕਾਮਯਾਬੀ ਹੋਏ ਨੇ।
ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਸਿਰ ਕੇ ਸਾਟੇ ਮਹਿੰਗਾ ਭਾਰੀ, ਪੀਵੇਗਾ ਆਪਣਾ ਸਿਰ ਡਾਰੀ। ਤੇ ਸਾਧ ਸੰਗਤ ਜੀ, ਸੌਦਾ ਸਸਤਾ ਨਹੀਂ ਹੈ, ਬਹੁਤ ਮਹਿੰਗਾ ਆ। ਸਾਧ ਸੰਗਤ ਜੀ, ਆਪਣਾ ਸਰ ਚੜਾਉਣਾ ਕੋਈ ਮਾਮੂਲੀ ਗੱਲ ਨਹੀਂ ਹੈ। ਸਤਿਗੁਰੂ ਜੀ ਤਾਂ ਕਹਿੰਦੇ ਨੇ ਭਾਈ ਅੰਮ੍ਰਿਤ ਵੇਲੇ ਉੱਠੋ। ਸਾਧ ਸੰਗਤ ਜੀ, ਸਭ ਤੋਂ ਵੱਡਾ ਕੰਮ ਹੀ ਇਹ ਹੋ ਗਿਆ ਅੱਜ ਅੱਜ ਦੀ ਜਨਰੇਸ਼ਨ ਵਾਸਤੇ ਕਿ ਭਾਈ ਜਿਹੜੇ ਰਾਤ ਨੂੰ ਗਿਆਰਾਂ ਬਾਰਾਂ ਇੱਕ ਦੋ ਵਜੇ ਸੌਂਦੇ ਨੇ, ਸਵੇਰੇ ਕਿਵੇਂ ਉੱਠਣ? ਸਾਧ ਸੰਗਤ ਜੀ, ਸਾਡਾ ਜੋ ਸ਼ਡਿਊਲ ਹੈ, ਸਕੈਜੂਅਲ ਹੈ, ਉਹ ਖਰਾਬ ਹੋਇਆ ਪਿਆ ਹੈ। ਨਾ ਸੌਣ ਦਾ ਸਾਧ ਸਾਧ ਸੰਗਤ ਜੀ ਕੋਈ ਸਿਸਟਮ ਹੈ, ਨਾ ਉੱਠਣ ਦਾ। ਤੇ ਫਿਰ ਆਪਾਂ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ ਕਿਵੇਂ ਸੰਭਾਲਾਂਗੇ ਸਾਧ ਸੰਗਤ ਜੀ? ਤਾਈਓ ਕਹਿੰਦੇ ਨੇ ਭਾਈ ਮੈਂ ਤੋਂ ਮੋਲ ਮਹਿੰਗੀ ਲਈ ਜੀ ਸਟੈ, ਕਿ ਭਾਈ ਪ੍ਰੀਤ ਬੜੀ ਮਹਿੰਗੀ ਹੈ। ਸਾਧ ਸੰਗਤ ਜੀ, ਸਰ ਭੇਟ ਕਰਨਾ ਪੈਂਦਾ ਆ, ਅੰਦਰੋਂ ਮਨ ਨੂੰ ਸਾਫ਼ ਕਰਨਾ ਪੈਂਦਾ ਹੈ। ਤੇ ਸਾਧ ਸੰਗਤ ਜੀ, ਅੰਦਰੋਂ ਨਿੰਦਾ, ਚੁਗਲੀ, ਈਰਖਾ ਸਭ ਛੱਡਣਾ ਪੈਂਦਾ। ਸਾਧ ਸੰਗਤ ਜੀ, ਬਹੁਤੀਆਂ ਚੀਜ਼ਾਂ ਨੇ ਜੋ ਤਿਆਗਣੀਆਂ ਪੈਂਦੀਆਂ ਨੇ। ਤੇ ਸਾਧ ਸੰਗਤ ਜੀ, ਜਦੋਂ ਸਾਰੀਆਂ ਚੀਜ਼ਾਂ ਤਿਆਗ ਦਾਂਗੇ ਤਾਂ ਸਾਧ ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਫਿਰ ਇੱਕ ਬਹੁਤ ਸੁੰਦਰ ਇਨਸਾਨ ਬਣ ਜਾਏਗਾ। ਤੇ ਐਸਾ ਇਨਸਾਨ ਬਣੇਗਾ ਸਾਧ ਸੰਗਤ ਜੀ, ਕਹਿ ਰਵਿਦਾਸ ਖਲਾਸ ਚਮਾਰਾ। ਸਾਧ ਸੰਗਤ ਜੀ, ਖਾਲਸ ਹੋ ਜਾਵਾਂਗੇ। ਤੇ ਜੋ ਖਾਲਸ ਹੋ ਗਿਆ, ਗੁਰੂ ਜੀ ਕਹਿੰਦੇ ਨੇ ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ। ਤੇ ਭਾਈ ਫਿਰ ਉਹ ਮੇਰੇ ਬੇਗਮਪੁਰਾ ਦਾ ਵਸਨੀਕ ਬਣ ਸਕਦਾ ਹੈ। ਤੇ ਆਓ ਸਾਧ ਸੰਗਤ ਜੀ, ਜੇ ਬੇਗਮਪੁਰਾ ਦਾ ਵਸਨੀਕ ਬਣਨਾ ਆ ਤਾਂ ਫਿਰ ਪ੍ਰੀਤ ਇਹ ਕੋਈ ਮਹਿੰਗੀ ਨਹੀਂ। ਇਹ ਮਹਿੰਗੀ ਉਹਨਾਂ ਲੋਕਾਂ ਵਾਸਤੇ ਭਾਈ ਜੋ ਸਵੇਰੇ ਅੰਮ੍ਰਿਤ ਵੇਲੇ ਨਹੀਂ ਉੱਠਣਾ ਚਾਹੁੰਦੇ, ਜੋ ਲਾਲਚ ਕਰਨਾ ਚਾਹੁੰਦੇ ਨੇ, ਜਿਨ੍ਹਾਂ ਦੇ ਅੰਦਰ ਨਿੰਦਾ ਹੈ, ਚੁਗਲੀ ਹੈ, ਵਿਸ਼ਵਾਸਘਾਤ ਹੈ, ਇਹ ਪ੍ਰੀਤ ਉਹਨਾਂ ਲੋਕਾਂ ਵਾਸਤੇ ਮਹਿੰਗੀ ਹੈ। ਸਿਰਕੇ ਸਾਟੇ ਮਹਿੰਗਾ ਭਾਰੀ, ਪੀਵੇਗਾ ਆਪਣਾ ਸਿਰ ਡਾਰੀ। ਭਾਈ ਜੀ ਨੇ ਪਿਆਲਾ ਪੀਣਾ ਆ, ਆਪਣਾ ਸਰ ਭੇਟ ਕਰੇ। ਤੇ ਸਾਧ ਸੰਗਤ ਜੀ, ਸਰ ਭੇਟ ਕਰਨਾ ਕੋਈ ਸਸਤਾ ਨਹੀਂ ਹੈ, ਬਹੁਤ ਮਹਿੰਗਾ ਸੌਦਾ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਆਓ ਭਾਈ ਜੇ ਕਿਸੇ ਨੇ ਮੇਰੇ ਨਾਲ ਵਪਾਰ ਕਰਨਾ ਆ, ਕੋ ਬਨਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਆਓ ਸੰਗਤੋ ਜੀ ਕਰੋ ਸੱਚ ਦਾ ਵਪਾਰ, ਵਹਿਮ ਭਰਮ ਦਾ ਜਿੱਥੇ ਹੋ ਜਾਵੇ ਨਾਸ਼। ਤੇ ਸਾਧ ਸੰਗਤ ਜੀ, ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ ਵੀ ਪਿਆਲਾ ਪੀਣ ਵਾਲੇ ਨਾਲ ਕੀ ਹੁੰਦਾ ਸਾਧ ਸੰਗਤ ਜੀ? ਚੰਦ ਸੂਰ ਦੋ ਸਨਮੁਖ ਹੋਈ, ਪੀਵੈ ਪਿਆਲਾ ਮਰੈ ਨਾ ਕੋਈ। ਸਾਧ ਸੰਗਤ ਜੀ, ਜਿਹਨੇ ਗਿਆਨ ਰੂਪੀ ਪਿਆਲਾ ਪੀ ਲਿਆ, ਜਿਹਨੇ ਨਾਮ ਦਾ ਪਿਆਲਾ ਪੀ ਲਿਆ ਸਾਧ ਸੰਗਤ ਜੀ, ਚੰਦ ਸੂਰ, ਈੜਾ ਪਿੰਗਲਾ ਦੋਨੇ ਨਾੜੀਆਂ ਸਾਧ ਸੰਗਤ ਜੀ ਇੱਕ ਤ੍ਰਿਵੈਣੀ ਬਣਦੀ ਹੈ ਸਾਡੇ ਅੰਦਰ। ਈੜਾ ਪਿੰਗਲਾ ਸੁਖਮਨਾ ਨਾੜੀ ਜਿੱਥੇ ਮਿਲਦੀਆਂ ਨੇ ਸਾਧ ਸੰਗਤ ਜੀ, ਉੱਥੋਂ ਹੀ ਦਸਮ ਦਵਾਰ ਦੇ ਵਿੱਚ ਆਪਾਂ ਪ੍ਰਵੇਸ਼ ਹੋਵਾਂਗੇ। ਤੇ ਸਾਧ ਸੰਗਤ ਜੀ ਗਵਾਹ ਹੈ, ਚੰਦ ਸੂਰ ਦੋਨੇ ਹੀ ਗਵਾਹ ਨੇ ਸਾਧ ਸੰਗਤ ਜੀ ਕਿ ਭਾਈ ਜੀ ਨੇ ਪਿਆਲਾ ਪੀਤਾ ਆ, ਉਹ ਦੁਨੀਆ 'ਚ ਅਮਰ ਹੋਏ ਨੇ ਸਾਧ ਸੰਗਤ ਜੀ। ਚੰਦ ਸੂਰ ਦੋ ਸਨਮੁਖ ਹੋਈ, ਪੀਵੈ ਪਿਆਲਾ ਮਰੈ ਨਾ ਕੋਈ।
ਤੇ ਸਾਧ ਸੰਗਤ ਜੀ, ਪਿਆਲਾ ਪੀਣਾ ਕਿਵੇਂ ਹੈ? ਭਾਈ ਗੁਰੂ ਦੇ ਵਚਨ ਸੁਣੋ ਤੇ ਉਹਨਾਂ ਨੂੰ ਮੰਨੋ। ਅੰਮ੍ਰਿਤ ਵੇਲੇ ਉੱਠੋ, ਸਮਾਧੀ ਲਗਾਓ। ਇੜਾ ਪਿੰਗਲਾ ਸੁਖਮਨਾ ਨਾੜੀ ਜਿੱਥੇ ਇਕੱਠੀਆਂ ਹੁੰਦੀਆਂ ਨੇ ਭਾਈ, ਉੱਥੇ ਧਿਆਨ ਧਰੋ, ਦਸਮ ਦਵਾਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰੋ। ਤੇ ਸਾਧ ਸੰਗਤ ਜੀ, ਇਹ ਜੋ ਗਿਆਨ ਰੂਪੀ ਪਿਆਲਾ ਹੈ ਨਾ, ਜਿਹਨੇ ਵੀ ਪੀਤਾ ਹੈ, ਜਿਵੇਂ ਬਾਬਾ ਸਾਹਿਬ ਨੇ ਪੀਤਾ ਸਾਧ ਸੰਗਤ ਜੀ, ਗਿਆਨ ਲਿਆ ਤਾਂ ਅੱਜ ਪੂਰੇ ਵਿਸ਼ਵ ਦੇ ਵਿੱਚ ਸਾਧ ਸੰਗਤ ਜੀ ਅਮਰ ਹੋਏ ਨੇ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੇਗਾ। ਪੀਵੈ ਪਿਆਲਾ ਮਰੈ ਨਾ ਕੋਈ। ਤੇ ਸਾਧ ਸੰਗਤ ਜੀ, ਜਿਹਨੇ ਵੀ ਇਹ ਗਿਆਨ ਰੂਪੀ ਨਾਮ ਰੂਪੀ ਪਿਆਲਾ ਪੀਤਾ ਆ ਭਾਈ, ਉਹ ਜੀਵਨ ਮੁਕਤ ਹੋ ਗਿਆ। ਸਹਿਜ ਸੁਨ ਮੈਂ ਪਾਠੀ ਸਰਵੈ, ਪੀਵੈ ਰਵਿਦਾਸ ਗੁਰਮੁਖ ਦਰਵੈ। ਤੇ ਸਾਧ ਸੰਗਤ ਜੀ, ਜੋ ਦਸਮ ਦਵਾਰ ਤੱਕ ਪਹੁੰਚ ਜਾਂਦਾ ਆ, ਸਹਿਜ ਅਵਸਥਾ ਦੇ ਵਿੱਚ ਪਹੁੰਚ ਜਾਂਦਾ ਸਾਧ ਸੰਗਤ ਜੀ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਸਹਿਜ ਸੁਨ ਮੈਂ ਪਾਠੀ ਸਰਵੈ, ਕਿ ਭਾਈ ਸਹਿਜ ਅਵਸਥਾ ਵਿੱਚ ਨਾ ਇੱਕ ਭੱਠੀ ਹੈ, ਉਸ ਭੱਠੀ ਦੇ ਵਿੱਚ ਸ਼ਰਾਬ ਤਿਆਰ ਹੁੰਦੀ ਹੈ। ਪੀਵੈ ਰਵਿਦਾਸ ਗੁਰਮੁਖ ਦਰਵੈ। ਪਰ ਸਾਧ ਸੰਗਤ ਜੀ, ਜੋ ਅੰਦਰ ਦੀ ਸ਼ਰਾਬ ਹੈ ਨਾ, ਸਾਡੇ ਅੰਦਰ ਜੋ ਹੀਰਾ ਬੈਠਾ ਆ, ਅੰਦਰ ਜੋ ਝਰਨਾ ਵਗ ਰਿਹਾ, ਅੰਦਰ ਜੋ ਅੰਮ੍ਰਿਤ ਹੈ ਸਾਧ ਸੰਗਤ ਜੀ, ਉਹਨੂੰ ਸਿਰਫ ਗੁਰਮੁਖ ਪੀਂਦੇ ਨੇ ਭਾਈ। ਜਿਵੇਂ ਸ਼ਰਾਬ ਪੀਣ ਵਾਲੇ ਦੁਨਿਆਵੀ ਸ਼ਰਾਬਾਂ ਪੀਂਦੇ ਨੇ, ਪਰ ਸਾਧ ਸੰਗਤ ਜੀ ਜੋ ਅੰਦਰ ਦਾ ਆਨੰਦ ਹੈ, ਜਿਹਨੂੰ ਆਪਾਂ ਪਰਮ ਆਨੰਦ ਕਹਿ ਦਿੰਦੇ ਹਾਂ, ਸਾਧ ਸੰਗਤ ਜੀ ਸਭ ਤੋਂ ਸੁੰਦਰ ਸ਼ਰਾਬ ਹੈ। ਤੇ ਸਾਧ ਸੰਗਤ ਜੀ, ਜਿਹਨੇ ਇਹ ਸ਼ਰਾਬ ਪੀ ਲਈ, ਉਹ ਸਾਧ ਸੰਗਤ ਜੀ ਦੁਨੀਆ ਦੇ ਵਿੱਚ ਅਮਰ ਹੀ ਹੋਇਆ ਹੈ। ਤੇ ਐਸਾ ਅਮਰ ਹੋਇਆ ਸਾਧ ਸੰਗਤ ਜੀ ਕਿ ਰਹਿੰਦੀ ਦੁਨੀਆ ਤੱਕ ਉਸ ਦਾ ਨਾਮ ਰਿਹਾ ਹੈ। ਤੇ ਜਿਹਨੇ ਅੰਦਰ ਤੱਕ ਪਿਆਲਾ ਪੀ ਲਿਆ ਸਾਧ ਸੰਗਤ ਜੀ, ਉਹ ਫਿਰ ਐਸਾ ਬਣਦਾ ਹੈ ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ। ਹਰ ਇਨਸਾਨ 'ਚ ਉਹਨੂੰ ਪ੍ਰਮਾਤਮਾ ਨਜ਼ਰ ਆਉਂਦਾ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਾਧ ਸੰਗਤ ਜੀ, ਉਹ ਐਸਾ ਮਸਤ ਹੋ ਜਾਂਦਾ ਹੈ ਕਿ ਭਾਈ ਫਿਰ ਉਹ ਸਭ ਦਾ ਹੀ ਭਲਾ ਮੰਗਦਾ ਹੈ। ਸਾਧ ਸੰਗਤ ਜੀ, ਪੂਰਨ ਸੰਤ ਦੀ ਨਿਸ਼ਾਨੀਆਂ ਨੇ ਕਿ ਭਾਈ ਜੋ ਦਸਮ ਦਵਾਰ ਤੱਕ ਪਹੁੰਚ ਗਿਆ, ਉਹਨੂੰ ਫਿਰ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਨਜ਼ਰ ਆਉਂਦਾ ਹੈ। ਉਹਨੂੰ ਸਾਧ ਸੰਗਤ ਜੀ ਸਾਰੇ ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਅਪਨੋ ਜਿਨ ਜਾਣੈ। ਇਹ ਸਾਧ ਸੰਗਤ ਜੀ ਇਹ ਸਾਧੂ ਸੰਤਾਂ ਦੀਆਂ ਨਿਸ਼ਾਨੀਆਂ ਨੇ ਕਿ ਭਾਈ ਉਹਨੂੰ ਹਰ ਇਨਸਾਨ 'ਚ ਅੱਲਾ ਵਾਹਿਗੁਰੂ ਨਜ਼ਰ ਆਉਂਦਾ ਹੈ। ਤੇ ਜਦੋਂ ਵੀ ਉਹ ਕੋਈ ਪਰਉਪਕਾਰ ਕਰਦੇ ਨੇ, ਸਭ ਲਈ ਕਰਦੇ ਨੇ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ। ਤੇ ਸਾਧ ਸੰਗਤ ਜੀ ਹਮੇਸ਼ਾ ਸੱਚ ਨਾਲ ਖੜੇ ਹੋਣਗੇ। ਝੂਠ ਕਿੰਨਾ ਹੀ ਵੱਡਾ ਹੋਵੇ ਸਾਧ ਸੰਗਤ ਜੀ, ਸੱਚ ਤੋਂ ਛੋਟਾ ਹੀ ਰਹਿੰਦਾ ਹੈ। ਤੇ ਜੋ ਸਾਧੂ ਸੰਤ ਨੇ ਭਾਈ, ਉਹ ਡਰਦੇ ਨਹੀਂ ਹੈ ਕਿਸੇ ਤੋਂ, ਉਹ ਸੱਚ ਦੇ ਨਾਲ ਖੜੇ ਰਹਿਣਗੇ। ਸਾਧ ਸੰਗਤ ਜੀ ਵੱਡੀਆਂ ਵੱਡੀਆਂ ਸਟੇਜਾਂ ਤੋਂ ਜਦੋਂ ਵੀ ਬੋਲਣਗੇ ਸੱਚ ਹੀ ਬੋਲਣਗੇ। ਇਹ ਨਹੀਂ ਹੈ ਕਿ ਭਾਈ ਸਰਕਾਰਾਂ ਦੇ ਦਬਾਅ ਦੇ ਵਿੱਚ ਆ ਕੇ ਉਹ ਝੂਠ ਬੋਲਣ। ਸਾਧ ਸੰਗਤ ਜੀ ਅੱਜ ਤਾਂ ਸੰਵਿਧਾਨ ਹੈ, ਕਾਨੂੰਨ ਹੈ। ਗੁਰੂ ਰਵਿਦਾਸ ਮਹਾਰਾਜ ਜੀ ਨੇ ਜਦੋਂ ਰਾਜਿਆਂ ਦੇ ਦਰਬਾਰ 'ਚ ਹੋਕਾ ਦਿੱਤਾ, ਇਕੱਲੇ ਸਨ, ਨਾ ਕੋਈ ਸਾਥੀ ਸੀ, ਨਾ ਕੋਈ ਸੰਵਿਧਾਨ ਸੀ, ਨਾ ਕਾਨੂੰਨ ਸੀ। ਤੇ ਸਾਧ ਸੰਗਤ ਜੀ ਇਹ ਵੀ ਸੰਤਾਂ ਦੀ ਨਿਸ਼ਾਨੀ ਹੈ ਕਿ ਭਾਈ ਜੀ ਨੇ ਪਿਆਲਾ ਪੀ ਲਿਆ, ਉਹ ਨਿਡਰ ਹੋ ਜਾਂਦਾ ਸਾਧ ਸੰਗਤ ਜੀ।
ਮੋਹਿ ਜਮ ਡੰਡ ਨ ਲਾਗਈ ਤਜ ਲੈ ਸਰਬ ਜੰਜਾਲ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਜਿਹਦੀਆਂ ਪ੍ਰਵਾਨ ਕਰਿਓ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਅੱਜ ਪਿਆਲੇ ਦੀ ਗੱਲ ਕੀਤੀ ਹੈ। ਸਾਧ ਸੰਗਤ ਜੀ, ਇਹ ਜੋ ਸ਼ਰਾਬ ਹੈ ਨਾਮ ਰੂਪੀ ਸ਼ਰਾਬ ਹੈ। ਇਹ ਜੋ ਸ਼ਰਾਬ ਹੈ ਸਾਧ ਸੰਗਤ ਜੀ, ਇਹ ਗਿਆਨ ਦੀ ਸ਼ਰਾਬ ਹੈ। ਤੇ ਜਿਹਨੇ ਵੀ ਗਿਆਨ ਦੀ ਸ਼ਰਾਬ ਪੀ ਲਈ, ਜਿਹਨੇ ਵੀ ਨਾਮ ਰੂਪੀ ਪਿਆਲਾ ਪੀ ਲਿਆ ਸਾਧ ਸੰਗਤ ਜੀ, ਇਹ ਦੁਨੀਆ ਦੇ ਜੋ ਰਸ ਨੇ ਸਾਰੇ ਫਿੱਕੇ ਪੈ ਜਾਂਦੇ ਨੇ। ਪਰ ਸਾਧ ਸੰਗਤ ਜੀ, ਸ਼ਰਾਬ ਪੀਣ ਵਾਸਤੇ, ਪਿਆਲਾ ਪੀਣ ਵਾਸਤੇ ਆਪਣੇ ਦਸਮ ਦਵਾਰ 'ਚ ਜਾਣਾ ਪੈਂਦਾ ਹੈ ਬ੍ਰਹਮ ਗਿਆਨ ਦੀ ਪ੍ਰਾਪਤੀ ਲਈ ਸਾਧ ਸੰਗਤ ਜੀ। ਤੇ ਬ੍ਰਹਮ ਗਿਆਨ ਦੀ ਪ੍ਰਾਪਤੀ ਲਈ ਦਸਮ ਦਵਾਰ 'ਚ ਜਾਵਾਂਗੇ, ਗੁਰੂ ਤੋਂ ਸਾਧ ਸੰਗਤ ਜੀ ਗੁਰਮੰਤਰ ਲਵਾਂਗੇ, ਸਾਧ ਸੰਗਤ ਜੀ ਗੁਰਮੰਤਰ ਲੈ ਕੇ ਗੁਰੂ ਦੇ ਵਚਨ ਮੰਨਾਂਗੇ, ਤੇ ਗੁਰੂ ਦੇ ਵਚਨ ਮੰਨਣ ਨੂੰ ਹੀ ਸੀਸ ਦੇਣਾ ਕਹਿੰਦੇ ਨੇ ਭਾਈ। ਸੋ ਇੰਨੀਆਂ ਕੁ ਬੇਨਤੀਆਂ ਜਿਹਦੀਆਂ ਪ੍ਰਵਾਨ ਕਰਿਓ। ਸਾਧ ਸੰਗਤ ਜੀ, ਗੁਰੂ ਵਾਲੇ ਬਣੋ, ਗੁਰੂਆਂ ਤੋਂ ਨਾਮ ਸ਼ਬਦ ਲਓ, ਘਰ-ਬਾਰ ਸੰਭਾਲੋ, ਮਾਤਾ ਪਿਤਾ ਦੀ ਸੇਵਾ ਕਰੋ, ਬੱਚਿਆਂ ਨੂੰ ਪੜ੍ਹਾਓ ਲਿਖਾਓ, ਸਮਾਜ ਪਰਿਵਾਰ ਦੀ ਸਾਰੀ ਜ਼ਿੰਮੇਵਾਰੀਆਂ ਨਿਭਾਓ, ਕੰਮਕਾਰ ਕਰਦੇ ਰਹੀਏ ਸਾਧ ਸੰਗਤ ਜੀ ਇਮਾਨਦਾਰੀ ਨਾਲ ਜ਼ਿੰਮੇਵਾਰੀਆਂ ਨਿਭਾਈਏ ਤੇ ਸੋਹੰਗ ਸਤਨਾਮ ਦਾ ਜਾਪ ਕਰਦੇ ਰਹੀਏ। ਉਹ ਸਾਧ ਸੰਗਤ ਜੀ ਜੋ ਦਸਮ ਦਵਾਰ ਦੇ ਵਿੱਚ ਪਿਆਲਾ ਆ, ਉਹ ਪ੍ਰਮਾਤਮਾ ਆਪ ਆ ਕੇ ਸਾਨੂੰ ਪਿਲਾਵੇਗਾ ਸਾਧ ਸੰਗਤ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰੂਦੇਵ। ਸਤਨਾਮ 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 ਸੋਹੰਗ ਸਤਨਾਮ ਜੀ।